ਕਿ ਚੈੱਕ ਇਹ ਅਲੀਗੱਚਾ ਇੱਥੇ ਲੱਗ ਰਹੀਆਂ ਨੇ ਤੇ ਫਿਰ ਤ੍ਰਿਨੇਸ਼ ਬਾਬੂ ਜੀ ਨੂੰ ਕਹਿਣਾ ਚਾਹ ਰਿਹਾ ਕਿ ਮੈਂ 10ਵੀਂ ਫੇਲ ਲਿਆ ਮੈਂ ਪਾਸ ਜਦੋਂ ਫੇਲ ਹੈ ਤੇ ਫੇਲ ਕਹਿੰਦੇ ਹੋ ਨਾ ਕੀ ਫਰਕ ਪੈਂਦਾ ਫਿਰ ਤ੍ਰਿਨੇਸ਼ ਬਾਬੂ ਜੀ ਉਹਦਾ ਮਾਲਕ ਕਹਿੰਦਾ ਕਿ ਮੈਂ 9ਵੀਂ ਦਾ ਸਰਟੀਫਿਕੇਟ ਹੈ 9ਵੀਂ ਪੜ੍ਹਦਾ ਸੀਗਾ 9ਵੀਂ ਪਾਸ ਕਰਕੇ 3-4 ਮਹੀਨੇ ਹੋ ਗਏ ਇਨਾਂ ਨੇ ਪਾਸਪੋਰਟ ਬਣਾਣਾ ਹੀ ਮੈਂ ਉਹਦੇ ਵਾਸਤੇ ਇੱਕ ਲਿਵਿੰਗ ਸਰਟੀਫਿਕੇਟ ਦਿੱਤਾ ਹੈ ਕਿ ਇਹਦੇ ਅਪੀਅਰ ਨਹੀਂ ਹੋਇਆ ਸਾਡੇ ਕੋਲ ਇਹ ਉਹਨਾਂ ਦਾ ਕਹਿਣਾ ਹੈ ਪੜ੍ਹਨੇ 10ਵੀਂ ਨਹੀਂ ਕੀਤੀ। ਇੰਦਰੇਸ਼ ਬਾਬੂ ਜੀ ਤੁਹਾਨੂੰ ਬੇਨਤੀ ਹੈ ਕਿ ਜਿਹੜੀ ਅਰੇਕਸ਼ਨ ਲੱਗ ਰਹੀ ਹੈ ਨਾ ਇਹਨੂੰ ਕਲੀਅਰ ਕਰੋ। ਤੁਹਾਨੂੰ ਮੈਂ ਮੇਰੇ ਕੋਲ ਵੀ ਇਹ ਡਾਕੂਮੈਂਟ ਤੁਹਾਡੇ ਸਾਹਮਣੇ ਕਿਸੇ ਨੇ ਦਿੱਤੇ ਨਾ ਇੱਥੇ ਸਾਬ ਲਿਖਿਆ ਹੈ ਕਿ ਮੈਂ 10ਵੀਂ 82 ਚ ਕੀਤੀ ਹੈ। ਔਰ ਕੋਈ ਹੈਪੀ ਸਕੂਲ ਹੈ ਕੀਤੀ ਮੈਨੂੰ ਇਹ ਸਮਝ ਨਹੀਂ ਆਦੀ ਕਿ ਸਕੂਲ ਜਿਹੜਾ ਹੈਪੀ ਹੈ ਉੱਥੇ ਦਿਨੇਸ਼ ਬੱਬੂ ਜੀ ਉਹਦਾ ਮਾਲਕ ਕਹਿੰਦਾ ਕਿ ਮੈਂ ਨੌਵੀਂ ਦਾ ਸਰਟੀਫਿਕੇਟ ਜਾਂ ਨੌਵੀਂ ਪੜ੍ਹ 10ਵੀਂ ਪੜ੍ਹਨ ਦੀ ਗੱਲ ਨੌਵੀਂ ਪਾਸ ਕਰਕੇ ਇੱਕ ਚਾਰ ਮਹੀਨੇ ਹੋਏ ਤੇ ਇਹਨਾਂ ਨੇ ਪਾਸਪੋਰਟ ਬਣਾਣਾ ਹੀ ਮੈਂ ਉਹਦੇ ਬਾਅਦ ਸੇ ਇੱਕ ਲਿਵਿੰਗ ਸਰਟੀਫਿਕੇਟ ਦਿੱਤਾ ਇਹ ਕਿਤੇ ਅਪੀਅਰ ਨਹੀਂ ਹੋਇਆ ਸਾਡੇ ਕੋਲ ਇਹ ਉਹਨਾਂ ਦਾ ਕਹਿਣਾ ਔਰ ਇਹਨੇ 10ਵੀਂ ਨਹੀਂ ਕੀਤੀ ਇਹ ਕਹਿੰਦਾ ਪਰ ਮੈਨੂੰ ਇਹ ਚੀਜ਼ਾਂ ਦਾ ਅਗਰ ਦਿਨੇਸ਼ ਬਬੂ ਜੀ ਕੋਲ ਇਹਨਾਂ ਦਾ ਕੋਈ ਪ੍ਰੂਫ ਹੈ ਤਾਂ ਤੁਹਾਨੂੰ ਦੇ ਦੇਣ ਨਹੀਂ ਤੇ ਜਨਤਾ ਨੂੰ ਮਿਸਲੀਡ ਕਰਨ ਦੀ ਕੋਈ ਜ਼ਰੂਰਤ ਨਹੀਂ ਹੈਗੀ ਔਰ ਦੂਸਰਾ ਇਹਦੇ ਤੇ ਲਿਖਿਆ ਹੈ ਇਹਨਾਂ ਦੀ ਰਜਿਸਟਰੀ ਹੈ ਕਿ 2019 ਦੀ ਜਲੋਜੀ ਦੀ ਇਹ ਰਜਿਸਟਰੀ ਦੀ ਕਾਪੀ ਹੈ ਇਹਦੇ ਤੇ ਲਿਖਿਆ ਕਿ ਇਹਦੇ ਮੁੰਡੇ ਨੂੰ 50% 1.5 ਕਰੋੜ ਦੀ ਪ੍ਰਾਪਰਟੀ ਖਰੀਦੀ ਹੈ ਜਿਹੜੀ 10 ਕਰੋੜ ਦੀ ਹੈਗੀ ਹੈ ਤੇ 75 ਲੱਖ ਰੁਪਇਆ ਇਹਨਾਂ ਦੇ ਮੁੰਡੇ ਦੇ ਕਾਹਨੋਂ ਚੋਂ ਗਿਆ ਉਹ ਜਿਨ੍ਹਾਂ ਨੇ ਪ੍ਰੋਫਾਈਲ ਕੀਤੀ ਹੈ ਔਰ 75 ਲੱਖ ਜਿਹੜਾ ਦੂਸਰੇ ਨਾਲ ਦਾ 파ਟਰਨ ਹੈ ਉਹਨਾਂ ਨੇ ਦਿੱਤੀ ਹੈ ਮੈਨੂੰ ਇਹ ਨਹੀਂ ਸਮਝ ਆਂਦੀ ਕਿ ਜਦੋਂ ਦਿਨੇਸ਼ ਬੱਬੂ ਜੀ ਐਫੀਡੇਵਿਟ ਫਾਈਲ ਕਰਦੇ ਨੇ ਇਲੈਕਸ਼ਨ ਕਮਿਸ਼ਨ 'ਚ ਕਹਿੰਦੇ ਨੇ ਮੇਰੇ ਮੁੰਡੇ ਦੀ ਜ਼ੀਰੋ ਇਨਕਮ ਹੈ ਪਿਛਲੇ 5 ਸਾਲ ਤੋਂ ਤੇ ਫਿਰ 5 ਸਾਲ ਪਹਿਲੇ ਇਹ 1.5 ਕਰੋੜ ਵੀ ਪ੍ਰਾਪਤੀ ਕਿੱਥੋਂ ਆ ਗਈ ਇਹ ਦਿਨੇਸ਼ ਬੱਬੂ ਜੀ ਨੇ ਦੱਸਣਾ ਹੈ ਹੋਰ ਵੀ ਜਿਹੜੀਆਂ ਐਲੀਗੇਸ਼ਨ ਹਨ ਉਹਨਾਂ ਦੇ ਉੱਤੇ ਬੜਾ ਚੰਗਾ ਹੋਏਗਾ ਪਬਲਿਕ ਵਾਸਤੇ ਅਗਰ ਭਾਰਤੀ ਜਨਤਾ ਪਾਰਟੀ ਦੇ ਕੈਂਡੀਡੇਟ ਤੇ ਅਲੀਗੇਸ਼ਨ ਕਿਸੇ ਨੇ ਲਗਾਈਆਂ ਨੇ ਤੇ ਉਹਨੂੰ ਕਲੀਅਰ ਕਰਨਾ ਕੈਂਡੀਡੇਟ ਦਾ ਫਰਜ਼ ਹੈਗਾ ਸਰ ਆਮ ਆਦਮੀ ਪਾਰਟੀ ਵੱਲੋਂ ਐਸਟੀ ਨੂੰ ਇਲੈਕਸ਼ਨ ਟਿਊਸ਼ਨ ਰੱਖ ਕੇ ਚਿੱਤਿਆ ਜਾ ਰਿਹਾ ਏ ਦਿਖੋ ਨੀ ਅਸੀਂ ਕੀ ਕਰਨਾ ਉਹ ਆਮ ਆਦਮੀ ਪਾਰਟੀ ਬਾਤ ਵਿਖੇਗੀ ਹੁਣ ਤੁਸੀਂ ਜਿਹੜਾ ਮੈਨੂੰ ਸਵਾਲ ਪੁੱਛਿਆ ਕਿ ਇਹ ਅਲੀਗੇਸ਼ਨ ਇੱਥੇ ਲੱਗ ਰਹੀਆਂ ਨੇ ਤੇ ਫਿਰ ਜਨੈਸ਼ ਬਾਬੂ ਜੀ ਨੂੰ ਕਹਿਣਾ ਚਾਹ ਰਿਹਾ ਕਿ ਮੈਂ ਤਸ਼ਦੀ ਫੇਲ ਲੀਆ ਮੈਂ ਪਾਸ ਜਦੋਂ ਫੇਲ ਹੈ ਤੇ ਫੇਲ ਕਹਿੰਦੇ ਹੋ ਨਾ ਕੀ ਫਰਕ ਪੈਂਦਾ ਫਿਰ 10+2 ਦਾ ਸਰਟੀਫਿਕੇਟ ਲਗਾਉਂਦਾ ਕੋਈ ਜ਼ਰੂਰਤ ਨਹੀਂ ਹੈਗੀ ਔਰ ਪਿਛਲੇ 20-25 ਸਾਲ ਤੋਂ ਇਹ ਅਫੀਡੇਵਿਟ ਗਲਤ ਫਾਈਲ ਕਰਦੇ ਆ ਰਹੇ ਨੇ ਔਰ ਮੇਰਾ ਖਿਆਲ ਹੈ ਦਿਨੇਸ਼ ਬਾਬੂ ਜੀ ਸਾਡੇ ਪੀਪਾਰਟੀ ਦਾ ਪਾਰਟੀ ਦੇ ਲੋਕ ਸਭਾ ਦੇ ਕੈਂਡੀਡੇਟ ਨੇ ਦਿਨੇਸ਼ ਬਾਬੂ ਜੀ ਤੁਹਾਨੂੰ ਬੇਨਤੀ ਹੈ ਕਿ ਜਿਹੜੀ ਅਲੈਗੇਸ਼ਨ ਲੱਗ ਰਹੀਆਂ ਨੇ ਇਹਨੂੰ ਕਲੀਅਰ ਕਰੋ ਇਹ ਚੰਗਾ ਲਈ ਹੈਗਾ ਬਿਕੋਜ਼ ਸਾਡੀ ਕੋਈ ਪਾਣੀ ਜਨਤਾ ਨੂੰ ਮਿਸਲੀਡ ਕਰਨ ਦੀ ਕੋਈ ਜ਼ਰੂਰਤ ਨਹੀਂ ਸਭ ਆਪ ਆਪ ਜਾਰਟੀ ਬੋਲੋ ਜਿਹੜੇ ਆਸ ਅਸੀਂ ਇਹ ਵਾਰ ਜਿਹੜੇ ਇਲੈਕਸ਼ਨ ਕਮਿਸ਼ਨ ਨੂੰ ਦਿੱਤੇ ਜਿਹੜਾ ਉਹਦੇ ਸੰਬੰਧ ਵਿੱਚ ਕੰਪਲੇਂਟ ਕੀਤੀ ਜਾਏਗੀ ਦੇਖੋ ਜੀ ਕੰਪਲੇਨ ਜ਼ਰੂਰ ਹੋਏਗੀ ਪਰ ਪਹਿਲੇ ਜਿਹਨੇ ਤੇ ਅਲੀਗੇਸ਼ਨ ਲੱਗੇ ਨੇ ਉਹਨੂੰ ਜਵਾਬ ਦੇਣ ਦਿਓ ਜੇ ਜਵਾਬ ਨਹੀਂ ਦਿੰਦਾ ਤੇ ਫਿਰ ਤੇ ਅਸੀਂ ਮੂਵ ਕਰਾਂਗੇ ਕਰਾਂਗੇ ਜਿਹੜਾ ਲੀਗਲ ਸੈਲ ਉਹ ਕਰੇਗਾ ਲੇਕਿਨ ਜਨਤਾ ਨੂੰ ਰੌਂਗ ਐਫੀਡੇਵਿਟ ਫਾਈਲ ਕਰਨਾ ਇੱਕ ਬਹੁਤ بڑا ਗੁਨਾਹ ਹੈ ਔਰ ਅਗਰ ਕਿਸੇ ਵਕੀਲ ਸਾਹਿਬ ਨੇ ਉਹਨਾਂ ਤੇ ਕੋਈ ਅਲੀਗੇਸ਼ਨ ਲਗਾਈ ਹੈ ਤੇ ਉਹਨਾਂ ਦਾ ਫਰਜ਼ ਹੈ ਇਹਨੂੰ ਅਲੀਗੇਸ਼ਨ ਨੂੰ ਇਮੀਡੀਏਟਲੀ ਪ੍ਰੈਸ ਕਾਨਫਰੈਂਸ ਕਰਕੇ ਕਿ ਇਹ ਸੱਚ ਹੈ ਜਾਂ ਝੂਠ ਹੈ ਜਿਹਦੇ ਲਾਵਾ ਕੁਝ ਕਹਿਣ ਨੂੰ ਬਾਕੀ ਬਚਿਆ ਨਹੀਂ